ਹਾਂਜੀ, ਜੈ ਗੁਰਦੇਵ ਜੀ। ਆਪਣੇ ਨਾਲ ਭੈਣ ਦੀ ਇੱਕ ਵੀਡੀਓ ਲੱਗੀ ਹੋਈ ਆ, ਮੈਂ ਸੁਣ ਰਿਹਾ ਸੀ। ਧੰਨਵਾਦ ਕਰਦਾ ਮੀਡੀਆ ਵਾਲਾ ਜਿਨ੍ਹਾਂ ਨੇ ਕਵਰ ਕੀਤਾ। ਔਰ ਯਾਦ ਰੱਖਿਓ, ਇੱਕ ਜਦੋਂ ਸਾਡੇ ਸਤਿਗੁਰੂ ਰਵਿਦਾਸ ਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਧੀਆਂ, ਸਤਿਗੁਰੂ ਵਾਲਮੀਕ ਮਹਾਰਾਜ ਦੀਆਂ ਧੀਆਂ, ਸਤਿਗੁਰੂ ਕਬੀਰ ਜੀ ਦੀਆਂ ਧੀਆਂ, ਸਤਿਗੁਰੂ ਨਾਮਦੇਵ, ਸਤਿਗੁਰੂ ਸਧਨਾ ਜੀ, ਸਤਿਗੁਰੂ ਸੈਨ ਜੀ ਦੀਆਂ, ਗੁਰੂ ਨਾਨਕ ਦੀਆਂ ਧੀਆਂ, ਜਿਸ ਦਿਨ ਇਸ ਤਰ੍ਹਾਂ ਦ੍ਰਿੜਤਾ ਦੇ ਨਾਲ ਕਹਿਣਾ ਸ਼ੁਰੂ ਕਰ ਦਿੱਤਾ, ਬੇਗਮਪੁਰਾ ਵਸਾ ਕੇ ਹਟਾਂਗੇ, ਬਸ ਯਾਦ ਰੱਖਿਓ, ਬੇਗਮਪੁਰਾ ਪਹਿਲਾਂ ਤੁਹਾਡੇ ਅੰਦਰ ਵਸਣਾ, ਜਿੱਦਾਂ ਇਸ ਭੈਣ ਦੇ ਅੰਦਰ ਵਸ ਚੁੱਕਾ ਆ, ਇਸ ਪੰਜਾਬ ਦੀ ਧੀ ਦੇ ਅੰਦਰ ਵਸ ਚੁੱਕਾ ਆ, ਇਸ ਕਿਰਤੀ ਦੇ ਅੰਦਰ ਵਸ ਚੁੱਕਾ ਆ। ਵੈਸੇ ਕਿਰਤੀਆਂ ਦੇ ਅੰਦਰ ਤਾਂ ਬੇਗਮਪੁਰਾ ਹੈਗਾ ਆ, ਸਿਰਫ ਪ੍ਰੋਬਲਮ ਇਹ ਆ ਬਈ ਉਹ ਉਜਾਗਰ ਨਹੀਂ ਕਰਦੇ। ਧੰਨਵਾਦ ਕਰਦੇ ਹਾਂ। ਸੁਣੋ ਵੀਡੀਓ ਕੀ ਕਿਹਾ ਭੈਣ ਨੇ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਮੀਡੀਆ ਵਾਲਿਆਂ ਦੇ ਵੀਰਾਂ ਦਾ ਧੰਨਵਾਦ ਸਾਰਿਆਂ ਦਾ।
ਅਸੀਂ ਬੇਈਮਾਨ ਸਰਕਾਰ ਨਹੀਂ ਹੈਗੀ, ਅਸੀਂ ਕਿਰਤੀ ਆਂ, ਕਮਾ ਕੇ ਖਾਣ ਵਾਲੇ ਰੋਟੀ ਰੋਜੀ। ਅਸੀਂ ਜੀਰੀਆਂ ਲਾ ਕੇ ਕੰਮ ਕਰੇ ਨੇ ਧੁੱਪਾਂ 'ਚ। ਤੂੰ ਕਹਿਣਾ ਵੀ ਇੱਥੇ ਪੱਖੇ ਤੁਹਾਨੂੰ ਕਿਹੜਾ ਛੱਡੂ ਕੂਲਰ? ਇਹ ਕੂਲਰ ਤੇਰੇ ਬਾਪ ਵਾਲੇ ਨਹੀਂ ਹੈਗੇ, ਇਹ ਸਰਕਾਰ ਦੇ ਹੀ ਨੇ ਸਾਰੇ। ਇਹ ਲੋਕਾਂ ਦਾ ਖੂਨ ਪੀਤਾ ਹੋਇਆ।
ਬੀਬੀ, ਕਦੇ ਕਦੇ ਡਰ ਜਾ ਨਹੀਂ ਲੱਗਿਆ ਐ ਜਿਸ ਤਰ੍ਹਾਂ ਜਦੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ?
ਨਾ, ਸਾਨੂੰ ਕੋਈ ਡਰ ਨਹੀਂ ਲੱਗਿਆ। ਸਾਡਾ ਸਾਡਾ ਤਾਂ ਘਰ ਹੀ ਬਣ ਗਿਆ ਹੁਣ।
ਅੱਛਾ।
ਸਾਨੂੰ ਤਾਂ ਅੱਜ ਲੈ ਜਾਣ ਤਾਂ ਵੀ ਕੋਈ ਡਰ ਨਹੀਂ, ਪਰ ਅਸੀਂ ਬੇਗਮਪੁਰਾ ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਸਾਡਾ ਐਲਾਨ ਹੈ, ਜਾਨ ਵਗ ਜੇ ਬੇਸ਼ੱਕ ਵਗ ਜੇ, ਪਰ ਬੇਗਮਪੁਰਾ ਅਸੀਂ ਵਸਾ ਕੇ ਰਹਾਂਗੇ। ਜਿਹੜੇ ਗਰੀਬ ਜਨਤਾ ਸਾਡੇ ਨਾਲ ਤੁਰੀ ਹੋਈ ਆ, ਸਭ ਨੂੰ ਜਿੰਨਾ ਟੁਕੜਾ ਆਊਗਾ ਦਵਾ ਕੇ ਰਹਾਂਗੇ, ਪਰ ਉੱਥੇ ਬੇਗਮਪੁਰਾ ਵਸਾ ਕੇ ਰਹਾਂਗੇ।